ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਤੁਹਾਡੇ ਕਹਿਣ ਤੇ ਅੱਜ ਆਪਾਂ ਜਲਦੀ ਲਿਆਏ ਵੀਡੀਓ ਤੇ ਕਰਦੇ ਹਾਂ ਹੁਣ ਆਪਾਂ ਇਸ ਵੀਡੀਓ 'ਚ ਕੁਛ ਕੁ ਨਮੂਨਿਆਂ ਦੀ ਕੁੱਤੇ ਖਾਣੀ ਤੇ ਨਾਲ ਹੀ ਇੱਕ ਪਖੰਡੀ ਬਾਬੇ ਦੀ, ਜੋ ਕਿ ਭੋਲੇ ਭਾਲੇ ਲੋਕਾਂ ਨੂੰ ਲੁੱਟਦਾ ਪਿਆ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਗਾਇਜ਼, ਹੁਣ ਮੈਂ ਇੱਧਰ ਡਿਨਰ ਦੀ ਤਿਆਰੀ ਕਰ ਰਹੀ ਸੀ। ਦੇਵ ਜੀ ਆ ਚੁੱਕੇ ਨੇ, ਅੱਜ ਮੇਰਾ ਡਿਨਰ ਲੇਟ ਆ ਤੇ ਬਸ ਫਟਾਫਟ ਉਹਨਾਂ ਜੋਗੀ ਸਬਜ਼ੀ ਬਣਾਉਂਗੀ ਵਰਤਾ।
ਆਹ ਦੇਖ ਲਓ ਮੈਡਮ ਕਮਲ ਪਟਿਆਲਾ ਨੂੰ, ਬੋਰਿੰਗ ਵਲੋਗਾਂ 'ਚ ਨੰਬਰ ਇੱਕ। ਉਹ ਯਾਰ, ਆਪਾਂ ਇਕੱਲੇ ਨਹੀਂ ਇਹਦੇ ਵਲੋਗਾਂ ਤੋਂ ਦੁਖੀ, ਉਹ ਇਹਦਾ ਨਾਲ ਜਵਾਕ ਬੈਠਾ ਵੀ ਨਾ, ਉਹਨੂੰ ਵੀ ਗੁੱਸਾ ਆਈ ਜਾਂਦਾ, ਕਰ ਦਲਾ ਐਂ ਕਰੀ ਜਾਂਦਾ ਵੀ ਕਿੱਥੇ ਸਾਡੇ ਪੱਲੇ ਪੈ ਗਈ ਆ ਇਹ। ਉਹ ਯਾਰ ਚੱਲ ਇਹ ਤਾਂ ਜਿਹੋ ਜਿਹੀ ਵੀ ਹੈਗੀ ਆ, ਪਰ ਇਹਦੇ ਘਰ ਵਾਲਾ ਬਹੁਤ ਹੀ ਸ਼ਰਧਾ ਵਾਲਾ ਬੰਦਾ। ਉਹ ਆਹ ਦੇਖ ਲਓ ਧੂਫ ਬੱਤੀ ਕਰਦਾ ਹੋਇਆ।
ਪਾਪਾ ਜੀ, ਚਾਹ ਪੀਓਗੇ? ਅੰਮ੍ਰਿਤ ਨੂੰ ਇੱਕ ਛੁੱਟੀ, ਇਹਨੇ ਪਰਸੋਂ ਜਾਣਾ, ਪਰਸੋਂ ਜਾਣਾ, ਫਿਰ ਛੁੱਟੀ, ਫਿਰ ਪੇਪਰ, ਬਸ ਸਤਾਈ ਤਰੀਕ ਨੂੰ ਖਤਮ। ਹਾਂ ਪਾਪਾ, ਹੋਵੇ ਫੇਰ ਛੁੱਟੀ, ਦੋ ਤਰੀਕ ਦੀ ਛੁੱਟੀ ਆ।
ਆਹ ਦੇਖ ਲਓ ਮਹਾਨ ਹਸਤੀ ਨੂੰ। ਉਹ ਲੋਕੀ ਸਵੇਰੇ ਵਧੀਆ ਨਹਾ ਧੋ ਕੇ, ਕੱਪੜੇ ਕੁੱਪੜੇ ਪਾ ਕੇ ਤੇ ਸੈਂਟ ਸੁੰਟ ਲਾ ਕੇ ਬਾਬਿਆਂ ਅੱਗੇ ਧੂਫ ਬੱਤੀ ਕਰਦੇ ਆ, ਤੇ ਇਹ ਪਤੰਦਰ ਸੁੱਤਾ ਪਿਆ ਉੱਠਿਆ, ਉਹੀ ਮੁਸ਼ਕਿਆ ਕੱਛਾ ਬਨੈਣ ਪਾਇਆ ਤੇ ਬਾਬਿਆਂ ਨੂੰ ਪ੍ਰਸੰਨ ਕਰੀ ਜਾਂਦਾ। ਉਹ ਬਾਬੇ ਵੀ ਕਹਿੰਦੇ ਹੋਣਗੇ, ਉਹ ਇੰਨੀ ਸਮੈਲ ਤਾਂ ਸਾਨੂੰ ਧੂਫ ਚੋਂ ਨਹੀਂ ਆਈ ਜਾਂਦੀ ਜਿੰਨੀ ਮੁਸ਼ਕ ਤੇਰੇ ਕੱਛੇ ਬਨੈਣ ਚੋਂ ਆਈ ਜਾਂਦੀ ਆ।
ਗਾਇਜ਼, ਇਹ ਰੋਟੀ ਬਣਾਉਣੀ ਮੈਨੂੰ ਬਹੁਤ ਜ਼ਿਆਦਾ ਔਖੀ ਲੱਗਦੀ ਹੈ ਸੱਚੀ, ਹੋਰ ਕੋਈ ਕੰਮ ਔਖਾ ਨਹੀਂ ਲੱਗਦਾ ਹੈਗਾ।
ਸੁਣ ਲਓ, ਆਖੇ ਮੈਨੂੰ ਆ ਰੋਟੀ ਬਣਾਉਣੀ ਔਖੀ ਲੱਗਦੀ ਆ, ਹੋਰ ਮੈਨੂੰ ਕੋਈ ਕੰਮ ਨਹੀਂ ਔਖਾ ਲੱਗਦਾ। ਨਹੀਂ ਹੋਰ ਕੰਮ ਕਰਦੀ ਵੀ ਕੀ ਆ ਤੂੰ? ਬੜਾ ਤੂੰ ਨਰੇਗਾ ਵਾਲਿਆਂ ਨਾਲ ਜਾਨੀ ਆ, ਬਸ ਇੱਕੋ ਹੀ ਕੰਮ ਆ ਤੈਨੂੰ, ਸਵੇਰ ਨਾਲ ਚੱਕ ਲੂ ਫੋਨ ਤੇ ਉਹੀ ਇੱਕੋ ਹੀ ਕਮਰਾ ਦਿਖਾਈ ਆਊਗੀ, ਉਹੀ ਖੁਰਦਰੀਆਂ ਕੰਧਾਂ ਦਿਖਾਈ ਆਊਗੀ। ਤੇ ਹੁਣ ਇਹ ਦੋਨੇ ਜੀ ਬਣਾਉਣ ਲੱਗਿਆ ਪੂੜੀਆਂ। ਪੂੜੀਆਂ ਵੀ ਦੇਖ ਲਓ ਇਹਨਾਂ ਦੀਆਂ, ਜਿਹੋ ਜਿਹੇ ਆਪ ਆ ਉਹੋ ਜਿਹੀਆਂ ਵਿੰਗੀਆਂ ਟੇਢੀਆਂ ਪੂੜੀਆਂ ਬਣਾ ਲੀਆਂ।
ਚਲੋ ਗਾਇਜ਼, ਪਹਿਲੀ ਪੂੜੀ ਤਾਂ ਕਿਵੇਂ ਨਾ ਕਿਵੇਂ ਕਰਕੇ ਬਣ ਗਈ। ਹੁਣ ਮੇਰੇ ਦੇਵ ਜੀ, ਵਾਓ ਦਾ ਸ਼ੈਫ, ਜ਼ਿਆਦਾ ਨਾ ਨਾ ਕਰੋ ਲੈ।
ਇਹ ਤੇਰੀ ਨਾ ਉਹ ਕੀਤੀ ਵੇ ਤੂੰ।
ਕੀ?
ਆ ਪਤਾ ਨਹੀਂ ਕੀ ਦਲੀਏ ਦੀਆਂ ਪੂੜੀਆਂ ਬਣਾਈ ਜਾਂਦੇ ਆ। ਆਖੇ ਦੇਵ ਜੀ ਮੇਰੇ ਸ਼ੈਫ। ਉਹ ਸ਼ੈਫ ਤਾਂ ਬਾਹਲਾ ਲੱਗਦਾ ਦੇਖਣ ਚੋਂ, ਉਹ ਤਾਂ ਸ਼ਕਲੋਂ ਹੀ ਮੈਨੂੰ ਦੇਖਣ 'ਚ ਬੱਕਰੇ ਵੱਢਣ ਵਾਲਾ ਕਸਾਈ ਲੱਗਦਾ।
ਆ ਫੁੱਲ ਗਈ ਗਾਇਜ਼, ਇਹ ਰੋਟੀ ਫੁੱਲ ਗਈ।
ਦੇਖ ਹੁਣ।
ਦੇਖ ਲਓ, ਇਹ ਚ ਚੀਕਾਂ ਹੀ ਮਾਰਨ ਵਾਲੀ ਕੀ ਗੱਲ ਆ? ਆਖੇ ਆ ਫੁੱਲ ਗਈ। ਉਹ ਯਾਰ ਇੰਨੀ ਓਵਰ ਐਕਟਿੰਗ। ਉਹ ਕਮਲ, ਚੱਲ ਮੰਨਿਆ ਤੈਨੂੰ ਐਕਟਿੰਗ ਕਰਨੀ ਨਹੀਂ ਆਉਂਦੀ, ਉਹ ਸ਼ਰਮ ਤਾਂ ਆਉਂਦੀ ਹੋਊਗੀ, ਉਹ ਤਾਂ ਥੋੜੀ ਮੋਟੀ ਕਰ ਲਿਆ ਕਰ।
ਤੁਸੀਂ ਛੋਟੀ ਤੋਂ ਛੋਟੀ ਪੂੜੀ ਵੀ ਫੁਲਾਤੀ ਨਾ, ਹਨਾ? ਪੂੜੀਆਂ ਲਈ ਆਟਾ ਥੋੜਾ ਮੈਨੂੰ ਲੱਗਦਾ ਸਖਤ ਹੋਣਾ ਚਾਹੀਦਾ, ਹਨਾ? ਹਨਾ ਜੀ?
ਦੇਖ ਲਓ, ਇਹਨੇ ਆਪਦੇ ਘਰ ਵਾਲੇ ਨੂੰ ਦੋ ਤਿੰਨ ਵਾਰ ਬੁਲਾਇਆ ਤੇ ਉਹਨੇ ਇੱਕ ਵਾਰੀ ਵੀ ਹੁੰਗਾਰਾ ਨਹੀਂ ਭਰਿਆ। ਓਏ ਉਹਨੂੰ ਵੀ ਪਤਾ ਇਹ ਐਵੇਂ ਭਕਾਈ ਮਾਰੀ ਜਾਂਦੀ ਆ ਤੇ ਨਾਲ ਮੇਰੀ ਹੋਰ ਬੇਇੱਜ਼ਤੀ ਕਰਾਈ ਜਾਂਦੀ ਆ।
ਤੁਹਾਨੂੰ ਭੁੱਖ ਤਾਂ ਨਹੀਂ ਲੱਗਦੀ ਸਾਰੀ ਦਿਹਾੜੀ 'ਚ? ਬਿਲਕੁਲ ਵੀ ਨਹੀਂ। ਵਾਹ, ਮੈਨੂੰ ਤਾਂ ਤਿੰਨ ਵਾਰੀ ਲੱਗਦੀ ਆ।
ਉਹ ਕਮਲ, ਤੈਨੂੰ ਤਾਂ ਤਿੰਨ ਵਾਰੀ ਭੁੱਖ ਲੱਗਣੀ ਆ, ਕਿਉਂਕਿ ਕੰਮ ਜੋ ਇੰਨਾ ਕਰਦੀ ਆ ਤੂੰ। ਉਹ ਯਾਰ ਆਹ ਵਲੌਗ ਬਣਾਉਣੇ ਸੌਖੇ ਥੋੜੀ ਆ, ਨਾਲੇ ਐਡਾ ਵੱਡਾ ਘਰ ਆ ਕਮਲ ਦਾ ਪੰਜ ਕਿੱਲਿਆਂ 'ਚ, ਕਿਤੇ ਇੱਧਰਲੇ ਕਮਰੇ 'ਚ ਜਾ, ਕਿਤੇ ਉਹ ਕਮਰੇ 'ਚ ਜਾ, ਹੈ ਤੇ ਨਾਲੇ ਬਾਂਹ ਐ ਵਾਂਸ ਤਰ੍ਹਾਂ ਸਿੱਧੀ ਕਰਕੇ ਵਲੌਗ ਬਣਾਉਣਾ ਸੌਖਾ ਨਹੀਂ ਭਰਾਵੋ। ਉਹ ਮਿਹਨਤ ਦੀ ਰੋਟੀ ਖਾਂਦੀ ਆ ਅਗਲੀ, ਨਾ ਮਾੜਾ ਬੋਲਿਆ ਕਰੋ ਵਿਚਾਰੀ ਨੂੰ। ਚਲੋ ਯਾਰ, ਹੁਣ ਆਪਣਾ ਕਮਲ ਨੂੰ ਛੱਡੋ ਤੇ ਹੁਣ ਆਪਾਂ ਅਗਲੇ ਮੁੱਦੇ ਤੇ ਚੱਲਦੇ ਆਂ।
ਮੈਂ ਇੰਸਟਾ ਤੇ ਬਹੁਤ ਰੀਲ ਦੇਖ ਰਹੀ ਹਾਂ ਹਨਾ, ਤੇ ਬਾਬਾ ਟ੍ਰੈਂਡ ਵੀ ਚੱਲ ਰਿਹਾ ਹਨਾ। ਵਾਈਫ ਆਪਣੇ ਹਸਬੰਡ ਨੂੰ ਕਹਿ ਰਹੀ ਆ ਕਿ ਜੇ ਦੂਜੀ ਘਰ ਵਾਲੀ ਚਾਹੀਦੀ ਆ ਤਾਂ ਸਮਾਈਲ ਕਰੋ, ਤੇ ਆਪਾਂ ਉਹ ਵੀ ਸਲਿੱਪ ਦੇ ਰਹੇ ਆ ਤੇ ਦੇਖਦੇ ਆ ਵੀ ਹੱਸਦੇ ਆ ਜਾਂ ਕੀ ਕਹਿੰਦੇ ਆ ਹਨਾ। ਪਹਿਲਾਂ ਮੈਂ ਲਿਖ ਲਾਂ, ਫਿਰ ਤੁਹਾਨੂੰ ਦਿਖਾਉਂਦੀ ਆ।
ਆ ਸੁਣ ਲਓ ਹੁਣ ਮਿਸ ਕਾਲੋ ਦੀ ਵੀ, ਆਖੇ ਮੈਂ ਆਪਦੇ ਘਰ ਵਾਲੇ ਨਾਲ ਕਰਦੀ ਆ ਪ੍ਰੈਂਕ ਵੀ ਤੈਨੂੰ ਦੂਜੀ ਘਰ ਵਾਲੀ ਚਾਹੀਦੀ ਤਾਂ ਸਮਾਈਲ ਕਰ। ਹਾਂ, ਪਹਿਲੇ ਨੇ ਤਾਂ ਉਹਨੂੰ ਖਵਾਤੇ ਆ ਪੂੜੇ, ਜਿਹੜੀ ਹੁਣ ਉਹਨੂੰ ਦੂਜੀ ਚਾਹੀਦੀ ਆ। ਤੇ ਨਾਲੇ ਆ ਕਾਲੋ ਨੇ ਨਾ ਆ ਲਿਖਿਆ ਦੇਖੋ ਕੀ ਆ,
ਚਾਹੀਦੀ ਆ ਤਾਂ ਸਮਾਈਲ ਕਰੋ। ਫਿਰ ਤੁਸੀਂ ਮਟਨ ਵਾਲਾ ਹੀ ਪ੍ਰੈਂਕ ਕਰੋ ਕਹਿੰਦਾ। ਹੂੰ ਠੀਕ ਹੈ, ਆਪਾਂ ਇਹ ਪ੍ਰੈਂਕ ਕਰਨਾ ਹੁਣ।
ਦੇਖ ਲਓ ਕੀ ਲਿਖਿਆ ਵੀ ਜੇ ਤੁਹਾਨੂੰ ਦੂਜੀ ਘਰ ਵਾਲੀ ਚੀਹੀਦੀ ਆ। ਲੈ ਚੀਹੀਦੀ ਕੀ ਹੁੰਦਾ ਹੈ? ਉਹ ਯਾਰ ਵਾਕਈ ਨਾ ਕਾਲੋ ਦੀ ਸ਼ਕਲ ਦੇ ਨਾਲ ਨਾਲ ਇਹਦਾ ਪੜ੍ਹਨ ਲਿਖਣ 'ਚ ਵੀ ਬੇੜਾ ਗਰਕ ਹੀ ਆ।
ਤੇ ਆਪਾਂ ਉਹਦੇ ਨਾਲ ਪ੍ਰੈਂਕ ਕਰਾਂਗੇ। ਤੇ ਫਸਟ ਵੀਡੀਓ ਤੁਸੀਂ ਦੇਖ ਲਈ ਹਨਾ, ਵਲੌਗ ਚ ਲਾਉਣ ਲੱਗੇ ਨੇ ਪਹਿਲਾਂ ਮੈਂ ਲਾ ਦਿੱਤੀ ਸੀ ਹਨਾ, ਵੀ ਆਪਾਂ ਏਦਾਂ ਦਾ ਪ੍ਰੈਂਕ ਕਰਨਾ ਉਹਨਾਂ ਨਾਲ। ਤੇ ਫੁੱਲ ਵੀਡੀਓ ਦੇਖੋ, ਸਾਡੀ ਥੋੜੀ ਜਿਹੀ ਲੜਾਈ ਵੀ ਹੋਊਗੀ ਹਨਾ। ਤੇ
ਸੁਣ ਲਓ ਕਾਲੋ ਦੀ ਵੀ, ਕਾਲੋ ਲੋਕਾਂ ਨੂੰ ਸ਼ਰੇਆਮ ਹੀ ਉੱਲੂ ਬਣਾਈ ਜਾਂਦੀ ਆ ਵੀ ਸਾਲਾ ਇਹ ਕਿਹੋ ਜਿਹਾ ਪ੍ਰੈਂਕ ਆ ਵੀ ਇਹਨੂੰ ਪਹਿਲਾਂ ਹੀ ਪਤਾ ਸਾਡੀ ਥੋੜੀ ਜਿਹੀ ਲੜਾਈ ਵੀ ਹੋਊਗੀ।
ਆ ਲਓ ਜੀ, ਪੜੋ ਤਾਂ ਤੁਹਾਨੂੰ ਕਰਨਾ ਪਊ। ਹੈ ਚਾਹੀਦੀ ਆ?
ਓਏ ਨਹੀਂ, ਓਏ ਨਹੀਂ।
ਚਾਹੀਦੀ ਆ, ਚਾਹੀਦੀ ਆ, ਦੱਸ।
ਲੈ ਚਾਹੀਦੇ ਆ, ਚਾਹੀਦੇ ਆ। ਉਹ ਯਾਰ ਸਾਡੇ ਹੋਰ ਕੰਨਾਂ ਦੇ ਪਰਦੇ ਪਾੜਤੇ ਆ। ਉਹ ਕਾਲੋ, ਉਹਨੂੰ ਹਾਸਾ ਤਾਂ ਤੇਰੀ ਨਾ ਆ ਸਪੈਲਿੰਗ ਦੇਖ ਕੇ ਆ ਗਿਆ ਹੋਣਾ। ਤੇ ਨਾਲੇ ਵੈਸੇ ਯਾਰ ਕਾਲੋ ਦੀ ਵੀ ਕੀ ਗਲਤੀ ਆ, ਹੈ ਸਪੈਲਿੰਗ ਤਾਂ ਗਲਤ ਹੋਣੀ ਆ। ਇਹ ਕਿਹੜਾ ਵਿਚਾਰੀ ਕਨਵੈਂਟ ਸਕੂਲਾਂ 'ਚ ਪੜ੍ਹੀ ਆ, ਪੜ੍ਹੀ ਤਾਂ ਸਰਕਾਰੀ ਸਕੂਲਾਂ 'ਚ ਆ, ਉਹ ਵੀ ਉੱਥੋਂ ਦਲੀਆ ਤੇ ਚੌਲ ਖਾ ਕੇ ਆ ਜਾਂਦੀ ਹੋਣੀ ਆ।
ਖੋਟ ਦਿਲ ਵਿੱਚ ਹੈ ਨੀ ਕੁੜੇ ਜੱਟ ਦੇ, ਕੌਣਾ ਚੱਲ ਜਾਂਦਾ।
ਦੇਖ ਲਓ ਭਰਾਵੋ, ਇਹ ਉਹੀ ਕਾਲੋ ਆ ਜਿਹੜੀ ਕਹਿੰਦੀ ਸੀ ਪੰਜਾਬੀ ਸੂਟ ਤੇ ਚੁੰਨੀ ਨਾਲ ਹੀ ਤਾਂ ਮੇਰੀ ਸ਼ਾਨ ਆ। ਤੇ ਹੁਣ ਦੇਖ ਲਓ ਚੁੰਨੀ ਤਾਂ ਸਿਰ ਤੇ ਕੀ ਲੈਣੀ ਆ, ਇਹਦੇ ਕੱਪੜੇ ਵੀ ਥੱਲੇ ਨੂੰ ਖਿਸਕਦੇ ਜਾਂਦੇ ਆ, ਕਿਵੇਂ ਛਾਤੀ ਦਿਖਾਉਂਦੀ ਪਈ ਆ। ਉਹ ਯਾਰ ਚਲੋ ਹੁਣ ਕਾਲੋ ਨੂੰ ਦਫਾ ਕਰੋ ਤੇ ਹੁਣ ਆਪਾਂ ਚੱਲਦੇ ਆ ਆ ਬਾਬੇ ਦੇ ਮੁੱਦੇ ਤੇ।
ਬਹੁਤ ਜ਼ਿਆਦਾ ਪਰੇਸ਼ਾਨੀ ਹੈ।
ਕਿਆ ਹੋਇਆ?
ਆਈ ਗੰਦੀ ਚੀਜ਼ਾਂ ਤੋਂ ਬਹੁਤ ਜ਼ਿਆਦਾ ਗੰਦੇ ਸੁਪਨੇ।
ਹੈ?
ਭਾਈ ਮਾਈਕ 'ਚ ਨਹੀਂ ਬੋਲਣਾ ਮੈਂ।
ਉੱਥੇ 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 ਕਰ।
ਮਾਈਕ 'ਚ ਨਹੀਂ ਬੋਲਣਾ।
ਚਲੋ ਫਿਰ ਪਿੱਛੇ ਹੋ ਜਾ, ਮੈਂ ਨਹੀਂ ਕਰਨਾ ਕੰਮ। ਚਲੋ ਗੇਟ ਬਾਹਰ, ਗੈਟ ਆਊਟ।
ਇੱਕ ਆਹ ਦੇਖ ਲਓ ਪਖੰਡੀ ਬਾਬੇ ਨੂੰ, ਬਾਬਾ ਕੇ ਬਾਬੀ ਆ ਪਤਾ ਨਹੀਂ ਕੌਣ ਆ, ਇਹਦੀ ਆਵਾਜ਼ ਵੀ ਜਮਾਂ ਕਾਲ ਵਰਗੀ ਆ। ਉਹ ਵਿਚਾਰੀ ਬੁੜੀ ਕੋਈ ਆ ਵੀ ਗਈ, ਚੱਲ ਮੰਨ ਲਾ ਉਹਦਾ ਦੁੱਖ ਸੁਣਾਉਣ, ਤੇ ਉਹਨੂੰ ਕਹਿੰਦਾ ਮਾਈਕ 'ਚ ਬੋਲ ਨਹੀਂ ਤਾਂ ਚੱਲ ਇੱਥੋਂ। ਉਹ ਯਾਰ ਇਹਨੂੰ ਪਤਾ ਵੀ ਮਾਈਕ 'ਚ ਬੋਲੂਗੀ ਹੈ ਫੇਰ ਹੀ ਤਾਂ ਵਿਊ ਆਉਣਗੇ। ਉਹ ਇਹਨੇ YouTube ਤੇ ਆਪਦਾ ਚੈਨਲ ਬਣਾ ਰੱਖਿਆ ਤੇ ਲੱਖਾਂ 'ਚ ਵਿਊ ਆਉਂਦੇ ਪਏ ਆ। ਤੇ ਨਾਲੇ ਯਾਰ ਲੋਕੀ ਪਤਾ ਨਹੀਂ ਇਹ ਪਖੰਡੀ ਕੋਲ ਕਿਉਂ ਜਾਂਦੇ ਆ। ਉਹ ਇਹ ਹਰੇਕ ਨੂੰ ਟੁੱਟ ਕੇ ਹੀ ਪੈ ਜਾਂਦਾ, ਸਹੀ ਤਰ੍ਹਾਂ ਬੋਲਦਾ ਵੀ ਨਹੀਂ, ਫੇਰ ਵੀ ਜਾ ਜਾ ਕੇ ਇਹਦੇ ਪੈਰਾਂ 'ਚ ਡਿੱਗਦੇ ਆ।
ਅਸੀਂ ਲੈਣੀ ਆ ਜਗ੍ਹਾ ਆ ਨਾਲ ਦੀ ਸੰਗਤ ਵਾਸਤੇ ਲੈਣੀ ਆ ਤੇ ਸੰਗਤਾਂ ਦੇ ਕੰਮ ਕਰ ਕਰਕੇ ਲੈਣੀ ਆ, ਕੋਈ ਫ੍ਰੀ ਨਹੀਂ ਲੈਣੀ। ਬੋਲ ਸੱਚੇ ਦਰਬਾਰ ਦੀ।
ਦੇਖ ਲਓ ਭਰਾਵੋ, ਇਹ ਹੁੰਦਾ ਬਿਜ਼ਨਸ। ਸੰਗਤ ਦੇ ਨਾਮ ਤੇ ਆਖਿਆ ਜਗ੍ਹਾ ਲੈਣੀ ਆ ਤੇ ਪੈਸੇ ਵੀ ਸੰਗਤ ਤੋਂ ਹੀ ਲੈਣੇ ਆ। ਹੈ ਉਹ ਯਾਰ ਜੇ ਤੂੰ ਜਗ੍ਹਾ ਲੈਣੀ ਆ ਤੇ ਫਿਰ ਉਹ ਜਗ੍ਹਾ ਦੀ ਰਜਿਸਟਰੀ ਵੀ ਸੰਗਤ ਦੇ ਨਾਮ ਹੀ ਕਰਾਈ।
ਕਰ ਇਹਦੀ ਅੱਡੀ ਤੂੰ ਕਾਹਲੀ ਕਰੀ ਹੁਣ ਉਹਦੀ ਆਹ ਦੁਖਦੀ, ਮੈਂ ਵੀ ਦੁਖਣਾ। ਬਹਿ ਜਾ ਤੂੰ, ਚੱਲ ਉੱਥੇ।
ਖਾ ਕੇ ਕਾਰਡ ਡੋਡਿਆਂ ਦਾ ਆ ਜਾਂਦਾ ਇੱਧਰ ਨੂੰ, ਬਹਿ ਜਾ।
ਦੇਖ ਲਓ ਕਿਵੇਂ ਵਿਚਾਰੇ ਬਜ਼ੁਰਗ ਨੂੰ ਟੁੱਟ ਕੇ ਪੈ ਗਿਆ। ਉਹ ਵਿਚਾਰਾ ਕਿਸੇ ਮਰੀਜ਼ ਨੂੰ ਨਾਲ ਲੈ ਕੇ ਆਇਆ ਹੋਣਾ, ਕਹਿੰਦਾ ਉਹਦੇ ਇੱਧਰ ਦੁਖਦਾ ਤੇ ਮੈਂ ਇੱਧਰ ਹੀ ਦੁਖਣ ਲਾ ਦੂੰਗਾ। ਆ ਗਿਆ ਤੂੰ ਵੱਡਾ ਇੱਥੇ ਧਰਮਰਾਜ ਹੈ। ਉਹ ਯਾਰ ਡਾਂਗ ਚੱਕ ਲੈ ਤੇ ਇਹਦੇ ਗਿੱਟੇ ਗਿੱਟੇ ਛਾਂਗੇ।
ਮੈਂ ਦੂਜੀ ਜਗ੍ਹਾ ਤੇ ਠਲਾ ਦੇਣਾ ਭੈਣ ਚੋ, ਚਾਰ ਵਾਰ ਉੱਠ ਕੇ ਮੇਰਾ ਮੂੰਹ ਖਲਾਨਾ ਵਾ। ਆ ਪਾਗਲਾ ਜਿਹੜੇ ਬੈਠੇ ਆ, ਚੱਲ ਆਪਣੀ ਜਗ੍ਹਾ ਤੇ।
ਲੋਕਾਂ ਦੀਆਂ ਧੀਆਂ ਭੈਣਾਂ ਬੈਠੀਆਂ ਤੇ ਕਿਵੇਂ ਗੰਦੀਆਂ ਗਾਲਾਂ ਕੱਢੀ ਜਾਂਦਾ। ਉਹ ਯਾਰ ਸਭ ਤੋਂ ਪਹਿਲਾਂ ਤਾਂ ਡਾਂਗ ਉਹਦੇ ਫੇਰਨ ਵਾਲੀ ਆ ਜਿਹੜਾ ਜਵਾਕ ਨੂੰ ਲੈ ਕੇ ਆਇਆ। ਜਵਾਕ ਦੇ ਗੁਰੂ ਸਾਹਿਬ ਦਾ ਗਾਤਰਾ ਪਾਇਆ ਹੋਇਆ ਤੇ ਫੇਰ ਵੀ ਪਖੰਡੀਆਂ ਦੇ ਡੇਰਿਆਂ 'ਚ ਮੱਥੇ ਟੇਕੀ ਜਾਂਦੇ ਆ।
ਬੋਲੋ ਸੱਚੇ ਦਰਬਾਰ ਦੀ, ਲਾਲ ਵਾਲੇ ਪੀਰ ਦੀ। ਡਾਕਟਰ ਕਿਆ ਬੋਲਦੇ ਸੀ? ਹੱਡੀ ਕਰੈਕ ਕਰੈਕ ਦੱਸਿਆ ਸੀ। ਹੁਣ ਵੇਖ, ਸੋਚ ਵੀ ਹੈ ਨਹੀਂ ਕਿ ਵੇਖ ਪਹਿਲਾਂ ਹੱਥ ਕਿੱਥੇ ਸੀਗਾ? ਆ ਲਵਾਂ ਮੇਰੇ ਬਾਬੇ ਦੇ ਟੁੱਟੀਆਂ ਹੱਡੀਆਂ ਵੀ ਜੋੜ ਦਿੰਦਾ। ਫੜ ਸੱਟਾਂ ਨੂੰ ਪਾਸੇ।
ਇਹ ਕਰਾਓ ਡਾਕਟਰਾਂ ਦੀ ਦੁਕਾਨਦਾਰੀ ਬੰਦ, ਲੱਗਦਾ ਪੀਜੀਆਈ ਨੂੰ ਤਾਲਾ ਲਵਾਊਗਾ। ਉਹ ਭਰਾਵੋ ਇਹਦੇ ਪਿੱਛੇ ਨਾ ਲੱਗੋ, ਜਵਾਕ ਇਹਦੇ ਪੱਟੀ ਬੰਦ ਹੋ, ਹੋਰ ਕਿਤੇ ਘਰੇ ਜਾਂਦੇ ਜਾਂਦੇ ਹੱਥ ਦਾ ਭੜੋਲਾ ਬਣ ਜੇ।
ਮੈਨੂੰ ਦੁਨੀਆ ਦੀ ਟੈਨਸ਼ਨ ਨਹੀਂ, ਕੋਈ ਮਰੇ ਕੋਈ ਜੀਵੇ, ਹਮ ਆਪਣੀ ਮਸਤੀ ਮੇ ਔਰ ਆਗ ਲਗੇ ਬਸਤੀ ਮੇ।
ਕਿਵੇਂ ਲੋਕਾਂ ਦੇ ਪੈਸਿਆਂ ਤੇ ਮੱਛਰਿਆ ਪਿਆ ਤੇ ਸ਼ਹਿਰੋਂ ਸ਼ਹਿਰੀ ਵੀ ਕਰਦਾ। ਉਹ ਯਾਰ ਸਹੀ ਦੱਸਣਾ ਸਭ ਤੋਂ ਜ਼ਿਆਦਾ ਦੁੱਖ ਨਾ ਮੈਨੂੰ ਆਹ ਵੀਡੀਓ ਦੇਖ ਕੇ ਹੋਇਆ।
ਮੇਰਾ ਪੀਰ ਬੜਾ ਬਲਕਾਰੀ, ਜਾਨੋ ਰਾਮਚੰਦਰ ਅਵਤਾਰੀ ਵੇ ਦੇਵਕੀ ਬੱਕਰਾ।
ਉਹ ਚੱਲ ਮੰਨਿਆ ਯਾਰ ਕੋਈ ਰੋਡਾ ਭੋਡਾ ਬਾਬਿਆਂ ਕੋਲ ਜਾ ਵੜੇ ਕੋਈ ਨਹੀਂ। ਉਹ ਯਾਰ ਸਿਰ ਤੇ ਪੱਗਾਂ ਬੰਨੀਆਂ ਤੇ ਕਿਵੇਂ ਪਖੰਡੀਆਂ ਦੇ ਚਰਨਾਂ 'ਚ ਜਾ ਕੇ ਬੈਠੇ ਹੋਏ ਆ। ਉਹ ਯਾਰ ਇਹ ਨਾ ਲੋਕਾਂ ਦੀ ਇਹ ਗੱਲ ਬਹੁਤ ਹੀ ਜ਼ਿਆਦਾ ਗਲਤ ਆ ਵੀ ਥੋੜਾ ਮੋਟਾ ਘਰੇ ਦੁੱਖ ਤਕਲੀਫ ਆ ਜਾਏ ਨਾਲ ਦੀ ਨਾਲ ਪਖੰਡੀਆਂ ਕੋਲ ਭੱਜ ਜਾਂਦੇ ਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਆਪਣੇ ਗੁਰੂਆਂ ਨੇ ਦੁੱਖ ਤਕਲੀਫਾਂ ਨਹੀਂ ਦੇਖੀਆਂ ਕਿ ਸਭ ਤੋਂ ਜ਼ਿਆਦਾ ਦੁੱਖ ਉਹਨਾਂ ਨੇ ਦੇਖਿਆ।
ਸੱਤ ਕਿਲੋ ਜਲੇਬੀਆਂ ਲਾਲ ਵਾਲੇ ਪੀਰ ਦਾ, ਸੱਤ ਕਿਲੋ ਲੱਡੂ ਪੀਰ ਗੌਸ ਪਾਕ ਦਾ ਲੈ ਕੇ ਨਾ ਸੁੱਖ, ਸਾਢੇ ਤਿੰਨ ਕਿਲੋ ਖਜੂਰਾਂ ਇਹ ਵੀ ਪੀਰ ਦਾ ਲੈ ਕੇ ਨਾਮ ਸੁੱਖ। ਬਾਬਾ ਮੇਰੀ ਸਵੇਰੇ ਜ਼ਮਾਨਤ ਜ਼ਮਾਨਤ ਹੋ ਜਾ, ਮੈਂ ਆਂਦੇ ਵੀਰਵਾਰ ਚੜਾ ਕੇ ਜਾਊਂ।
ਦੇਖ ਲਓ ਸੱਤ ਕਿਲੋ ਖਾ ਜਲੇਬੀਆਂ ਲਿਆਈ, ਸੱਤ ਕਿਲੋ ਲੱਡੂ ਤੇ ਸਾਢੇ ਤਿੰਨ ਕਿਲੋ ਖਜੂਰਾਂ। ਉਹ ਵਿਚਾਰਾ ਮੁੰਡਾ ਵੀ ਸੋਚਦਾ ਹੋਣਾ ਵੀ ਸਾਲਾ ਇੰਨਾ ਤਾਂ ਖਰਚਾ ਗਿਣਾਤਾ, ਇਸ ਤੋਂ ਚੰਗਾ ਮੈਂ ਜੇਲ੍ਹ 'ਚ ਹੀ ਸਹੀ ਆ।
ਭਾਜੀ, ਅਸੀਂ ਤਾਂ ਪੀਜੀ ਆਈਆਂ ਤਾਂ ਕੋਈ ਸ਼ਹਿਰ ਨਹੀਂ ਛੱਡਿਆ ਕੁਛ ਵੀ, ਡਾਕਟਰ ਕੋਈ ਵੀ। ਆ ਹੁੰਦੇ ਜੀ ਭਲੇ।
ਆ ਆ ਹੁੰਦੇ ਆ ਭਲੇ। ਪੁੱਛਾਂ ਵਾਲੇ ਬਾਬੇ, ਪੁੱਛਾਂ ਵਾਲੇ ਬਾਬੇ ਤਾੜ ਤਾੜ ਗੱਲਾਂ ਕਰਨ ਵਾਲੇ ਬਥੇਰੇ ਮਿਲ ਜਾਣਗੇ, ਪਰ ਉਹ ਅੰਦਰੋਂ ਖਾਲੀ ਹੁੰਦੇ ਆ। ਜਿਹੜਾ
ਓਏ ਇਹੋ ਜਿਹੀਆਂ ਅਨਪੜ੍ਹ ਬੁੜੀਆਂ ਨੇ ਨਾ ਇਹੋ ਜਿਹੇ ਬਾਬਿਆਂ ਨੂੰ ਸਿਰ ਤੇ ਚੜਾਇਆ ਹੋਇਆ। ਉਹ ਯਾਰ ਬੱਬੂ ਮਾਨ ਨੇ ਨਾ ਪੰਦਰਾਂ ਸਾਲ ਪਹਿਲਾਂ ਸਹੀ ਗਾਣਾ ਗਾਇਆ ਸੀ, ਇਹਨਾਂ ਅਨਪੜ੍ਹ ਬੀਬੀਆਂ ਨੇ ਬੰਦੇ ਗਲ ਰੱਬ ਦੀ ਤਖਤੀ ਪਾਤੀ। ਉਹ ਯਾਰ ਬੰਦਾ ਪੁੱਛਣ ਵਾਲਾ ਹੋਵੇ, ਜੇ ਤੁਹਾਡੇ ਕੋਲੇ ਪੰਜ ਸੌ ਬੰਦਾ ਬੈਠਾ, ਜੇ ਉਹਨਾਂ ਚੋਂ ਪੰਜਾਹ ਬੰਦਿਆਂ ਦੇ ਕੰਮ ਤਾਂ ਰੱਬ ਵੰਨੀ ਹੋ ਜਾਣਗੇ ਆਟੋਮੈਟਿਕਲੀ, ਤੇ ਐ ਬਸ ਬਾਬੇ ਦੀ ਵਾਹ ਵਾਹ ਹੋ ਜਾਂਦੀ ਆ ਵੀ ਮੈਂ ਕੀਤੇ ਆ ਕੰਮ। ਉਹ ਯਾਰ ਇਹ ਪਖੰਡੀ ਨੂੰ ਨੱਥ ਪਾਉਣ ਲਈ ਨਾ ਹੁਣ ਨਿਹੰਗ ਸਿੰਘ ਅੱਗੇ ਆਇਆ।
ਦਿੱਤਾ ਗਿਆ ਤੇ ਐਸਐਸਪੀ ਨੂੰ ਮੰਗ ਪੱਤਰ ਦੇ ਦਿੱਤਾ ਗਿਆ ਤਾਂ ਕਿ ਇਸ ਬਾਬੇ ਦਾ ਡੇਰਾ ਬੰਦ ਕਰਵਾਇਆ ਜਾਵੇ। ਨਿਹੰਗ ਸਿੰਘਾਂ ਦਾ ਕਹਿਣਾ ਕਿ ਭੋਲੇ ਭਾਲੇ ਲੋਕਾਂ ਨੂੰ ਸ਼ਿਵਮ ਬਾਬੇ ਦੇ ਵੱਲੋਂ ਆਪਣੀਆਂ ਗੱਲਾਂ ਦੇ ਵਿੱਚ ਲਾਇਆ ਜਾ ਰਿਹਾ ਹੈ। ਪੀਜੀ ਤੋਂ ਜਵਾਬ ਦਿੱਤੇ ਹੋਏ ਮਰੀਜ਼ਾਂ ਨੂੰ ਕਹਿੰਦਾ ਕਿ ਮੈਂ ਠੀਕ ਕਰ ਦੂੰਗਾ। ਇਸ ਤਰੀਕੇ
ਆਹ ਬਿਲਕੁਲ ਸਹੀ ਕੰਮ ਕੀਤਾ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਉਹ ਯਾਰ ਭੋਲੇ ਭਾਲੇ ਲੋਕਾਂ ਨੂੰ ਐਵੇਂ ਗੱਲਾਂ 'ਚ ਫਸਾ ਕੇ ਲੁੱਟੀ ਜਾਂਦਾ, ਆਪਦੀਆਂ ਪ੍ਰਾਪਰਟੀਆਂ ਬਣਾਈ ਜਾਂਦਾ। ਉਹ ਯਾਰ ਇਹੋ ਜਿਹਾ ਹੀ ਨਾ ਇੱਕ ਹੋਰ ਬਾਬਾ, ਪਰ ਉਹ ਮੈਨੂੰ ਬਹੁਤ ਘੈਂਟ ਲੱਗਿਆ। ਆਹ ਦੇਖੋ,
ਤੁਹਾਡੇ ਖੂਨ ਦੇ ਵਿੱਚ ਸਿੰਦਰ ਦੱਸੋ ਕੌਣ ਆ? ਖੂਨ ਨਾਲ ਸੰਬੰਧਿਤ ਹੈ ਇਹ, ਕੋਈ ਰਿਸ਼ਤੇਦਾਰੀ ਚ ਆਪਣੇ ਕਿਉਂ ਆ ਇਹ?
ਅੰਦਰ ਤਾਂ ਨਹੀਂ ਕੋਈ ਨਾਮ ਹੈਗਾ ਬਾਬਾ ਜੀ।
ਮਾਰੇ ਹੋਰ ਕੋਈ ਨਿਸ਼ਾਨੀ? ਮੈਨੂੰ ਇੱਕ ਗੱਲ ਦੱਸੋ, ਇਹ ਆਪਣੇ ਪਰਿਵਾਰ ਚ ਦੋ ਵਿਆਹ ਕਿਹਦੇ ਸੀਗੇ?
ਦੋ ਵਿਆਹ ਤਾਂ ਸਾਡੇ ਤਾਏ ਦੇ ਹੀ ਸੀਗੇ, ਤਾਏ ਦੇ।
ਹੈ? ਇੱਕ ਮਰ ਗਈ ਸੀ ਉਹਨਾਂ ਚੋਂ, ਦੁਬਾਰੇ ਵਿਆਹ ਕਰਾਇਆ ਸੀ ਉਹਨੇ?
ਨਹੀਂ ਬਾਬਾ ਜੀ, ਉਹ ਆਪ ਨਹੀਂ ਸੀ ਮਰੀ, ਉਹ ਸਾਡੇ ਤਾਇਆ ਜੀ ਮਰ ਗਿਆ ਸੀ, ਦੂਜੇ ਦੇ ਸਿਰ ਧਰਤੀ ਸੀ ਤਾਈ।
ਦੂਜੇ ਸਿਰ ਧਰਤੀ।
ਇੱਧਰ ਦੇਖ ਲਓ, ਇਹ ਵਿਚਾਰਾ ਮੇਰੇ ਵਰਗਾ ਭੋਲਾ, ਕਿਸੇ ਨੇ ਫੂਕ ਛਕਾਤੀ ਹੋਣੀ ਆ ਵੀ ਤੂੰ ਬਾਬਾ ਬਣ ਜਾ, ਪੈਸਾ ਹੀ ਪੈਸਾ ਹੋਊਗਾ। ਤੇ ਇੱਧਰ ਸਾਲਾ ਇੱਕ ਵੀ ਟੇਵਾ ਨਹੀਂ ਸਹੀ ਲੱਗਦਾ ਪਿਆ, ਜਿਹੜੀ ਗੱਲ ਕਰਦਾ ਉਹੀ ਗਲਤ ਹੁੰਦੀ ਆ। ਤੇ ਇਹਦੀ ਆਹ ਗੱਲ ਸੁਣ ਕੇ ਸੱਚੀ ਮੈਨੂੰ ਬੜਾ ਹਾਸਾ ਆਇਆ।
ਮੁੰਡਾ ਆਪਣਾ।
ਮੁੰਡਾ ਗਾ।
ਹਾਂ।
ਇੱਕ ਤਾਂ ਮੈਨੂੰ ਇਹ ਦੱਸ ਦੋ, ਮਾਂ ਨੈਣਾ ਦੇਵੀ ਮੰਦਿਰ ਦੇ ਦਰਸ਼ਨ ਹੋਏ ਨੇ, ਕਿੰਨੇ ਸਾਲ ਹੋ ਗਏ ਜਾ ਕੇ ਆਏ ਨੂੰ ਤੁਹਾਨੂੰ?
ਆ ਮੁੰਡਾ ਹੁਣੇ ਜਾ ਕੇ ਹੀ ਆਇਆ ਬਾਬਾ ਜੀ।
ਹੁਣੀ ਜਾ ਕੇ ਆਇਆ?
ਹਾਂ।
गजब बेइज्जती है।
ਦੇਖ ਲਓ, ਉਹ ਵਿਚਾਰੇ ਨੇ ਆਪਦਾ ਆਖਰੀ ਦਾਅ ਚੱਲਿਆ ਸੀ ਤੇ ਉਹ ਵੀ ਗਲਤ ਹੋ ਗਿਆ। ਉਹ ਉਹਨੇ ਕਿਹਾ ਵੀ ਆਪਾਂ ਨੈਣਾ ਦੇਵੀ ਦਾ ਕਹਿ ਦਿੰਨੇ ਆ ਵੀ ਇੰਨੀ ਦੂਰ ਕਿਹੜਾ ਕੋਈ ਜਲਦੀ ਗਿਆ ਹੋਣਾ। ਕਹਿੰਦਾ ਕਿੰਨੇ ਸਾਲ ਹੋ ਗਏ ਨੈਣਾ ਦੇਵੀ ਗਏ ਨੂੰ। ਉਹ ਬੁੜੀ ਕਹਿੰਦੀ ਆ ਹੁਣੀ ਤਾਂ ਮੁੰਡਾ ਜਾ ਕੇ ਆਇਆ। ਉਹ ਭਰਾਵੋ, ਇਸ ਲਈ ਕਹਿਣਾ ਵੀ ਇਹਨਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ, ਇਹ ਐਵੇਂ ਹਵਾ 'ਚ ਤੀਰ ਛੱਡਦੇ ਰਹਿੰਦੇ ਆ। ਕੋਈ ਕੋਈ ਗੱਲਾਂ ਸਹੀ ਹੋ ਜਾਂਦੀਆਂ। ਤੇ ਇਹਨਾਂ ਵਹਿਮਾਂ ਭਰਮਾਂ ਤੋਂ ਬਚੋ, ਰੱਬ ਦਾ ਨਾਮ ਲਓ, ਗੁਰੂ ਘਰ ਮੰਦਿਰ ਜਿੱਥੇ ਮਰਜ਼ੀ ਜਾਓ, ਪਰ ਇਹ ਪਖੰਡੀਆਂ ਕੋਲ ਨਾ ਜਾਓ। ਤੇ ਚਲੋ ਹੁਣ ਆਪਾਂ ਮਿਲਦੇ ਹਾਂ ਬਹੁਤ ਜਲਦੀ ਤੁਹਾਨੂੰ ਅਗਲੀ ਵੀਡੀਓ 'ਚ।